ਚਾਰ ਪਦਾਰਥ ਅਸ਼ਟ ਅਸ਼ਟ ਦਸਾਸਿਧ ਸਭ ਉੱਪਰ ਸਾਧ ਭਲੇ, ਜਨ ਨਾਨਕ ਦਾਸ ਧੂਰ ਜਨ ਬਾਛੈ ਉਧਰੈ ਲਾਗ ਪਲੇ। ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ। ਦਸ ਵਸਤੂ ਲੈ ਪਾਛੈ ਪਾਵੈ, ਏਕ ਵਸਤ ਕਾਰਨ ਬਖੋਟ ਗਵਾਵੈ। ਕਹਿੰਦੇ ਚਾਰ ਪਦਾਰਥ ਦਾ ਵਰਣਨ ਗੁਰਬਾਣੀ 'ਚ ਆਇਆ ਵੀ ਚਾਰ ਪਦਾਰਥ ਕਿਹੜੇ ਕਿਹੜੇ ਆ? ਧਰਮ, ਅਰਥ, ਕਾਮ, ਮੋਕਸ਼। ਧਰਮ ਧਰਮ ਮਰਯਾਦਾ ਨੂੰ ਕਹਿੰਦੇ ਨੇ। ਮਰਯਾਦਾ ਵੀ ਧਰਮ ਦੇ ਕਰਮ ਕਰਨੇ, ਧਰਮ ਦੇ ਕੰਮ ਵੀ ਮਤਲਬ ਗਊ ਦੀ ਅਤੇ ਜੀਅ ਦੀ, ਜੀਆਂ ਉੱਪਰ ਦਇਆ ਕਰਨੀ ਆ, ਜੀਅ ਦਇਆ ਪ੍ਰਵਾਨ, ਇਹ ਧਰਮ ਦੇ ਕੰਮ ਹੁੰਦੇ ਆ। ਧਰਮ ਦਾ ਕੰਮ ਸਿੱਖੀ ਨੂੰ ਨਹੀਂ ਕਹਿੰਦੇ ਕਿ ਸਿੱਖ ਤਾਂ ਇੱਕ ਪੰਥ ਹੈ, ਧਰਮ ਇੱਕ ਮਰਯਾਦਾ। ਕਹਿੰਦੇ ਧਰਮੀ ਧਰਮ ਕਮਾਵੈ, ਧਰਮ ਧਰਮ ਦੀ ਮਰਿਆਦਾ ਹੁੰਦੀ ਵੀ ਸੱਚੇ ਸੱਚ ਬੋਲਣਾ, ਇਮਾਨਦਾਰੀ ਵਰਤਣੀ ਆ, ਹਰ ਇੱਕ ਨਾਲ ਗਰੀਬ ਦੀ ਦਇਆ ਕਰਨੀ ਆ, ਮਨ ਵਿੱਚ ਗਰੀਬੀ ਭਾਵ, ਦਇਆ ਭਾਵ, ਸ਼ਰਧਾ ਭਾਵਨਾ ਰੱਖਣੀ ਆ, ਧਰਮ ਦੀ ਮਰਯਾਦਾ। ਕਹਿੰਦੇ ਵੀ ਚਾਰ ਯੁੱਗਾਂ ਦੇ ਚਾਰ ਯੁੱਗਾਂ ਦੇ ਸਤਯੁਗ, ਸਤ ਤ੍ਰੇਤਾ ਜਗੈ ਦੁਆਪਰ ਪੂਜਾ ਚਾਰ, ਤਿੰਨੋਂ ਤਿੰਨੇ ਯੁੱਗ ਕਹਿੰਦੇ ਇਹ ਇਹਨਾਂ ਵਿੱਚ ਕਲਯੁਗ ਸਿਰ ਨਾਮ ਦੀ ਆਧਾਰ ਹੈ। ਇਹਨਾਂ 'ਚ ਦੁਆਪਰ ਪੂਜਾ ਚੱਲਦੀ ਸੀਗੀ, ਪੂਜਾ ਨਾਲ ਸਰ ਜਾਂਦਾ ਸੀਗਾ। ਲੇਕਿਨ ਧਰਮ ਦੇ ਪੈਰ ਕਹਿੰਦੇ ਵੀ ਧੌਲ ਧਰਮ ਦਇਆ ਕਾ ਪੂਤ। ਧੌਲ ਧਰਮ ਕਹਿੰਦੇ ਧਰਤੀ ਕਹਿੰਦੇ ਚਾਰ ਪੈਰਾਂ 'ਤੇ ਖੜ੍ਹੀ ਹੈ ਧਰਮ ਦੀ ਮਰਯਾਦਾ 'ਤੇ, ਧਰਮ ਦੀ ਧਰਮ ਅਰਥ ਕਾਮ ਮੋਕਸ਼। ਧਰਮ ਨੂੰ ਪੈਸੇ ਨਾਲ ਜੋੜਿਆ ਜਾਂਦਾ ਵੀ ਧਰਮ ਮਰਯਾਦਾ ਜਿਹਦੇ ਗਰੀਬੀ ਆਉਂਦੀ ਹੈ ਨਾ, ਜ਼ਿਆਦਾ ਗਰੀਬੀ, ਧਰਮ ਦੀ ਮਰਯਾਦਾ ਤੋਂ ਗਿਰ ਜਾਂਦਾ ਬੰਦਾ, ਜਿਵੇਂ ਚੋਰੀਆਂ ਯਾਰੀਆਂ ਠੱਗੀਆਂ ਕਰਦਾ, ਪਾਪ ਕਰਦਾ, ਦੁਰਾਚਾਰ ਦੁਰਾਕਰਮ ਕਰਦਾ, ਲੋਕਾਂ ਨਾਲ ਦੁਰਵਿਵਹਾਰ ਕਰਦਾ, ਗਾਲੀ ਗਲੋਚ ਕਰਦਾ, ਕਹਿੰਦੇ ਉਹਦੇ ਫਿਰ ਗਰੀਬੀ ਆਉਣ ਲੱਗ ਜਾਂਦੀ, ਉਹਦੇ ਦੇਵਤੇ ਦੂਰ ਚਲੇ ਜਾਂਦੇ ਨੇ, ਰਾਖਸ਼ ਨੇੜੇ ਆ ਜਾਂਦੇ ਨੇ। ਕਹਿੰਦੇ ਵੀ ਉਹਦੀ ਬਿਰਤੀ ਰਾਖਸ਼ਾਂ ਵਾਲੀ ਹੋ ਗਈ। ਰਾਖਸ਼ ਬਿਰਤੀ ਹੋਣ ਕਰਕੇ ਮਨ ਸ਼ਾਂਤ ਨਹੀਂ ਰਹਿੰਦਾ, ਅਸ਼ਾਂਤ ਰਹਿੰਦਾ। ਉਹਦੀਆਂ ਨਾ ਜਿਹੜੀਆਂ ਜਿਹੜੀਆਂ ਪਿੱਤਰ ਕਰੋਪ ਹੋ ਜਾਂਦੇ, ਆਪਾਂ ਕਹਿੰਦੇ ਪਿੱਤਰ ਕਰੋਪ ਹੋ ਗਏ, ਦੇਵਤੇ ਉਹਦੇ 'ਤੇ ਦਇਆ ਨਹੀਂ ਕਰਦੇ, ਮਿਹਰ ਦੀ ਨਜ਼ਰ ਨਹੀਂ ਕਰਦੇ, ਪਰਮਾਤਮਾ ਦੀ ਨਜ਼ਰ ਤੋਂ ਗਿਰ ਜਾਂਦਾ ਉਹ, ਉਹ ਧਰਮ ਦੀ ਮਰਿਆਦਾ ਤੋਂ ਗਿਰ ਜਾਂਦਾ। ਇਹੀ ਧਰਮ ਹੈ। ਲੇਕਿਨ ਧਰਮ ਦਾ ਪੈਸੇ ਨਾਲ ਕੀ ਸੰਬੰਧ ਹੈ? ਕਹਿੰਦੇ ਵੀ ਜਿੰਨੀ ਮਰਿਆਦਾ ਧਰਮ ਵੱਧਦਾ, ਉਨੀ ਨਾਲ ਅਰਥ ਹੀ ਵਧਣਾ ਚਾਹੀਦਾ ਵਾ। ਲੇਕਿਨ ਧਰਮ, ਅਰਥ, ਕਾਮ, ਮੋਕਸ਼। ਮੋਕਸ਼ ਤਾਂ ਅਖੀਰ ਹੋ ਗਈ ਨਾ, ਮੁਕਤੀ ਹੋ ਗਈ। ਲੇਕਿਨ ਧਰਮ ਕਮਾਉਣੇ ਆ ਤਾਂ ਅਰਥ 'ਚ ਵੱਧਦਾ, ਅਰਥ ਵਿਵਸਥਾ ਜਿਹੜੀ ਪੈਸੇ ਦੀ ਗਰੀਬੀ, ਪੈਸੇ ਦੀ ਤੰਗੀ, ਜੋੜ ਹਿਸਾਬ ਕਿਤਾਬ, ਘਰ ਦੀ ਅਰਥ ਵਿਵਸਥਾ ਅਤੇ ਉਹਨਾਂ ਤੋਂ ਅੱਗੇ ਕਾਮਨਾਵਾਂ ਕਿੰਨੀਆਂ ਕੁ ਪੂਰੀਆਂ ਕਰਨੀਆਂ ਚਾਹੀਦੀਆਂ, ਕਿੰਨੀਆਂ ਲੋੜੀਆਂ, ਕਾਮਨਾ ਦੀ ਮਰਿਆਦਾ ਰੱਖੀ ਗਈ ਆ।
ਕਾਮਨਾਵਾਂ ਤੇ ਵੀ ਲਿਮਟ ਚਾਹੀਦੀ ਆ, ਫਿਰ ਮੋਕਸ਼ ਮਿਲ ਸਕਦਾ ਵਾ। ਕਹਿੰਦੇ ਚਾਰੇ ਬਰਾਬਰ ਹੋਣ ਤਾਂ ਚਾਰੇ ਪੈਰ ਧਰਮ ਦੇ, ਚਾਰੇ ਮਰਿਆਦਾ ਉੱਪਰ ਬਰਾਬਰ ਰਵੇ ਤਾਂ ਕਹਿੰਦੇ ਅਰਥ ਵਿਵਸਥਾ ਤੋਂ ਬੰਦਾ ਉੱਪਰ ਜਾਂਦਾ ਵਾ। ਗਰੀਬੀ ਜਿਵੇਂ ਦਇਆ ਵੱਧਦੀ ਹੈ, ਕਹਿੰਦੇ ਤੇਰਾ ਕਹਿੰਦਾ ਜਿਵੇਂ ਗਊਆਂ ਨੂੰ ਪੱਠੇ ਪਾਉਣੇ ਆ, ਜੀ ਦਇਆ ਪ੍ਰਵਾਨ ਕਿਹਦੀ ਨਰ ਅਚੇਤ ਪਾਪ ਤੇ ਡਰ ਰਹੇ, ਅਚੇਤ ਪਾਪ ਤੋਂ ਵੀ ਡਰਨਾ, ਪਾਪ ਨਹੀਂ ਕਰਨਾ। ਕਹਿੰਦੇ ਧਰਮ ਗਰੀਬੀ ਇਹਦੇ ਨਾਲ ਦੂਰ ਹੁੰਦੀ ਆ। ਮੇਨ ਆਪਾਂ ਕਹਿੰਦੇ ਵੀ ਗਰੀਬੀ ਆ, ਕਿਸੇ ਸਾਧੂ ਸੰਤ ਦੀ ਸੇਵਾ ਕਰੋ, ਗੁਰਦੁਆਰੇ ਜਾ ਕੇ ਸੇਵਾ ਕਰਨੀ ਆ ਜਾਂ ਨਾਮ ਜਪਣਾ, ਮਨ ਦੀ ਇਕਾਗਰਤਾ ਜ਼ਰੂਰੀ ਆ। ਮਨ ਦੀ ਇਕਾਗਰਤਾ ਨਾਲ ਸ਼ਬਦ ਅਰਾਧਨਾ, ਵਾਹਿਗੁਰੂ ਜਾਪ ਕਰਨਾ। ਧਰਮ ਦਾ ਗਰੀਬੀ ਨਾਲ ਮੇਨ ਸੰਬੰਧ ਇਹੀ ਆ ਵੀ ਧਰਮ ਜਦੋਂ ਬੰਦਾ ਗਿਰ ਜਾਂਦਾ ਨਾ, ਲੋਕਾਂ ਨੂੰ ਗਾਲੀ ਗਲੋਚ ਕਰਦਾ, ਦੁਰਵਿਵਹਾਰ ਕਰਦਾ, ਮਰਿਆਦਾ ਤੋਂ ਗਿਰ ਜਾਂਦਾ, ਫਿਰ ਉਹ ਥੱਲੇ ਆ ਜਾਂਦਾ, ਗਰੀਬੀ ਆ ਜਾਂਦੀ ਹੈ। ਕਹਿੰਦੇ ਲਕਸ਼ਮੀ ਤੇ ਕਰੋਪ ਹੋ ਜਾਂਦੀ ਆ, ਧਨ ਨਹੀਂ ਆਉਂਦਾ ਉਹਦੇ ਕੋਲੇ, ਗਰੀਬੀ ਹੋ ਜਾਂਦੀ ਆ, ਅਹਿ ਅਹਿੰਸਾ ਹੋ ਜਾਂਦੀ, ਅਹਿੰਸਾ ਵੱਧਦੀ ਆ। ਅਹਿੰਸਾ ਪਰਮੋ ਧਰਮ, ਸਭ ਤੋਂ ਸ੍ਰੇਸ਼ਟ ਧਰਮ ਅਹਿੰਸਾ, ਜੀਅ ਨਹੀਂ ਮਾਰਨੀ ਕਹਿੰਦੇ। ਅਹਿੰਸਾ ਪਰਮੋ ਧਰਮ, ਧਰਮ ਹਿੰਸਾ ਤਦੈਵ ਚ। ਪਰਮ ਹਿੰਸਾ ਜਿਹੜੀ ਸਭ ਤੋਂ ਵੱਡੀ ਹਿੰਸਾ ਵੀ ਆਪਣੇ ਆਪਣੀ ਸੁਰੱਖਿਆ ਪਹਿਲਾਂ ਕਰਨੀ ਹੈ। ਗੀਤਾ ਦਾ ਸ਼ਲੋਕ ਹੈ ਇਹ। ਕ੍ਰਿਸ਼ਨ ਭਗਵਾਨ ਕਹਿੰਦੇ ਨੇ ਵੀ ਅਹਿੰਸਾ ਪਰਮੋ ਧਰਮ, ਲੇਕਿਨ ਸਭ ਤੋਂ ਵੱਡੀ ਮਰਿਆਦਾ ਵੀ ਅਹਿੰਸਾ ਨਹੀਂ ਕਰਨੀ ਗੀ, ਲੇਕਿਨ ਆਪਣੀ ਸੁਰੱਖਿਆ ਪਹਿਲਾਂ ਕਰਨੀ ਹੈ। ਆਪਣੀ ਜਾਨ 'ਤੇ ਬਣੀ ਆ, ਆਪਣੀ ਜਾਨ ਲੈਣ ਨੂੰ ਫਿਰਦਾ, ਫਿਰ ਆਪਣੀ ਜਾਨ ਬਚਾਉਣ ਵਾਸਤੇ ਕਿਸੇ ਦੀ ਹੱਤਿਆ ਹੋ ਜਾਵੇ ਕੋਈ ਪਾਪ ਨਹੀਂ ਹੈ। ਇਹ ਗੱਲ ਮਹਾਤਮਾ ਗਾਂਧੀ ਵੇਲੇ ਵੀ ਹੋਈ ਸੀਗੀ, ਉਹਨਾਂ ਨੇ ਵੀ ਇਹੀ ਕਹਿਤਾ ਵੀ ਸਿੱਖ ਹਥਿਆਰ ਚੱਕੀ ਫਿਰਦੇ ਆ, ਇਹ ਕੋਈ ਮਰਿਆਦਾ ਨਹੀਂ ਸਿੱਖਾਂ ਦੇ। ਗੁਰੂ ਨੇ ਯੁੱਧ ਸਿਖਾਇਆ ਵਾ ਵੀ ਲੜਾਈ ਅਹਿੰਸਾ, ਅਹਿੰਸਾ ਪਰਮੋ ਧਰਮ, ਜੀ ਦਾ ਜੀ ਕਰਨੀ ਚਾਹੀਦੀ ਆ, ਪਾਪ ਕਰਨੀ ਇਹ ਕੋਈ ਮਰਿਆਦਾ ਨਹੀਂ ਹੈਗੀ ਵੀ ਸਿੱਖ ਇੱਕ ਗ੍ਰੰਥ ਦੀ ਪੂਜਦੇ ਆ, ਕਿਤਾਬ ਮਗਰ ਲੱਗੇ ਨੇ। ਫਿਰ ਇੱਕ ਉਸ ਵੇਲੇ ਦੇ ਕੋਈ ਜੁਝਾਰੂ ਕਥਾਵਾਚਕ ਉਹਨਾਂ ਕੋਲ ਗਏ, ਸਮਝਾਇਆ, ਕਹਿੰਦੇ ਭਗਵਾਨ ਕ੍ਰਿਸ਼ਨ ਨੇ ਵੀ ਹਥਿਆਰ ਚੱਕੇ ਸੀਗੇ, ਉਹਨੇ ਜਦੋਂ ਕਰਵਾਇਆ ਸੀਗਾ ਉਹ ਪਹਿਲੀ ਪੰਕਤੀ ਪੜ੍ਹਦਾ ਸੀਗਾ ਅਹਿੰਸਾ ਪਰਮੋ ਧਰਮ, ਅਹਿੰਸਾ ਸਭ ਤੋਂ ਵੱਡਾ ਧਰਮ ਆ, ਵੀ ਜੀਅ ਨਹੀਂ ਮਾਰਨਾ, ਲੇਕਿਨ ਆਪਣੀ ਸੁਰੱਖਿਆ ਵਾਸਤੇ ਜੇ ਕਿਸੇ ਦੀ ਹੱਤਿਆ ਹੋ ਜਾਂਦੀ ਆ ਸੈਲਫ ਡਿਫੈਂਸ ਵਾਸਤੇ ਤਾਂ ਕੋਈ ਅਪਰਾਧ ਵੀ ਨਹੀਂ ਹੈ। ਕ੍ਰਿਸ਼ਨ ਭਗਵਾਨ ਨੇ ਫਿਰ ਉਹ ਮਹਾਤਮਾ ਗਾਂਧੀ ਚੁੱਪ ਕੀਤਾ ਸੀਗਾ ਵੀ ਭਗਵਾਨ ਕ੍ਰਿਸ਼ਨ ਨੇ ਯੁੱਧ ਕਰਾਇਆ ਸੀ ਨਾ, ਆਪਣੀ ਸੁਰੱਖਿਆ ਵਾਸਤੇ ਯੁੱਧ ਕਰਾਇਆ ਸੀਗਾ ਵੀ ਹੱਕ ਨਹੀਂ ਦੇ ਰਹੇ ਉਹ। ਨਹੀਂ ਤਾਂ ਉਹ ਗੁਰੂ ਸਿੱਖਾਂ ਨੂੰ ਗਲਤ ਸਮਝਦਾ ਸੀ ਮਹਾਤਮਾ ਗਾਂਧੀ ਵੀ ਇਸ ਗ੍ਰੰਥ ਮਗਰ ਲੱਗੇ ਆ ਅਤੇ ਹਿੰਸਾ ਇਹਦਾ ਹਥਿਆਰ ਯੁੱਧ ਦੀ ਗੱਲ ਕਰਦੇ ਆ, ਲੇਕਿਨ ਯੁੱਧ ਤਾਂ ਰਾਮਚੰਦਰ ਨੇ ਵੀ ਕੀਤੇ ਸੀਗੇ, ਮਹਾਤਮਾ ਗਾਂਧੀ ਮਹਾ ਕ੍ਰਿਸ਼ਨ ਭਗਵਾਨ ਨੇ ਯੁੱਧ ਕੀਤੇ ਸੀਗੇ। ਲੇਕਿਨ ਇਹ ਧਰਮ ਇਸੇ ਤਰ੍ਹਾਂ ਹੀ ਆ, ਧਰਮ 'ਤੇ ਕਾਇਮ ਰਹੂਗਾ ਤਾਂ ਗਰੀਬੀ ਦੂਰ ਰਹਿੰਦੀ ਹੈ। ਜਦੋਂ ਧਰਮ ਤੋਂ ਗਿਰ ਜਾਏ ਬੰਦਾ ਨਾ, ਘੱਟ ਤੋਲਣ ਲੱਗ ਜਾਂਦਾ, ਦੁਕਾਨਦਾਰ 'ਚ ਠੱਗੀ ਮਾਰਨ ਲੱਗ ਜਾਂਦਾ ਵਾ, ਮਨ 'ਚ ਲਾਲਚ, ਕ੍ਰੋਧ, ਰਾਗ ਦਵੈਸ਼ ਰੱਖ ਕੇ ਪੂਜਾ ਕੀਤੀ ਬੇਕਾਰ ਜਾਂਦੀ ਹੈ। ਮੇਨ ਕਰਮ ਆ ਵੀ ਵੀ ਆਪਣੀ ਆਹ ਵੀ ਮਰਿਆਦਾ 'ਚ ਰਹੇ, ਧਰਮ ਦੀ ਮਰਿਆਦਾ 'ਚ ਰਹਿਣਾ ਸਭ ਤੋਂ ਸ੍ਰੇਸ਼ਟ ਆ। ਇਹੀ ਧਰਮ ਦਾ ਮੇਨ ਕੰਮ ਆ। ਧਰਮ, ਅਰਥ, ਕਾਮ, ਮੋਕਸ਼ ਬਰਾਬਰ ਚਾਹੀਦੇ ਆ।
ਨਾ ਕਲਯੁਗ ਕਾ ਕਰਮ ਧਰਮ ਨਾ ਕੋਈ, ਕਲਯੁਗ 'ਚ ਕੋਈ ਕਰਮ ਨਹੀਂ, ਕੋਈ ਧਰਮ ਨਹੀਂ ਗਾ, ਸਭ ਪਾਪ ਕਰਦੇ ਨੇ। ਤੇ ਕਲੀ ਕਾ ਜਨਮ ਚੰਡਾਲ ਕੈ ਘਰ ਹੋਈ, ਕਲਯੁਗ ਕਲਯੁਗ ਦਾ ਜਨਮ ਚੰਡਾਲਾਂ ਦੇ ਘਰ ਦਾ ਵਾ, ਲੇਕਿਨ ਸਤਯੁਗ ਦਾ ਜਨਮ ਬ੍ਰਾਹਮਣ ਦੇ ਘਰ ਦਾ ਵਾ। ਬ੍ਰਾਹਮਣ ਉੱਚਾ ਗਿਣਿਆ ਜਾਂਦਾ ਵਾ, ਵੇਦ ਮੰਤਰ ਉਚਾਰਨ ਕਰਦਾ। ਇਹ ਕਲਯੁਗ ਦਾ ਉਲਟ ਗਿਣਿਆ ਗਿਆ ਵਾ, ਇਹਦਾ ਜਨਮ ਚੰਡਾਲਾਂ ਦੇ ਘਰ ਦਾ ਹੋਇਆ। ਉਹ ਗੱਲ ਉੱਥੇ ਆ ਖੜਦੀ ਵੀ ਧਰਮ ਤੋਂ ਗਿਰ ਬੰਦਾ ਗਰੀਬੀ ਹੋ ਜਾਂਦੀ, ਦਰਿੱਦਰਤਾ ਘਰ 'ਚ ਆ ਜਾਂਦੀ ਆ, ਅਤੇ ਆਪਣੀ ਮਰਿਆਦਾ 'ਤੇ ਕਾਇਮ ਰਹੇ ਤਾਂ ਗਰੀਬੀ ਦੂਰ ਰਹਿੰਦੀ ਆ। ਸਾਡਾ ਸੇਵਾ ਸਿਮਰਨ ਸਾਧਨਾ ਸੰਬੰਧੀ ਸਾਡਾ WhatsApp group, message ਲਿਖੋ, ਮਨ ਦੀ ਇਕਾਗਰਤਾ ਭਟਕਣਾ ਕਿਵੇਂ ਕਰੀਏ, ਕਲਯੁਗ ਦੇ ਤੱਤੇ ਚੁੱਲ੍ਹੇ ਤੋਂ ਕਿਵੇਂ ਬਚੀਏ, ਰਾਗ ਦ્વੈਸ਼ ਤੋਂ ਉੱਪਰ ਕਿਵੇਂ ਜਾਈਏ। WhatsApp group ਅਠਾਸੀ ਚਾਰ ਬਹੱਤਰ ਅਠਾਨਵੇਂ ਪੰਜ ਸਤਾਈ 'ਤੇ ਮੈਸੇਜ ਲਿਖੋ ਅਤੇ ਸਾਡਾ ਫੋਨ ਨੰਬਰ ਨੜਿਨਵੇਂ ਇੱਕ ਸੰਤਾਲੀ ਸੈਂਤੀ ਚਾਰ ਛਿਆਸੀ 'ਤੇ ਕਾਲ ਵੀ ਕਰ ਸਕਦੇ ਹੋ।